ਇੱਕ ਸਮਾਂ ਸੀ ਜਦੋਂ ਪੰਜਾਬ ਦੀਆਂ ਤਹਿਸੀਲਾਂ ਤੇ ਪਟਵਾਰਖਾਨੇ ਬਾਰੇ ਕਿਹਾ ਜਾਂਦਾ ਸੀ ਕਿ ਇਹ ਕਰਪਸ਼ਨ ਦਾ ਗੜ੍ਹ ਨੇ। ਭਗਵੰਤ ਮਾਨ ਸਰਕਾਰ ਸੂਬੇ ਦੇ ਵਿੱਚ ਬਣਦੀ ਹੈ, ਕਰਪਸ਼ਨ ਖਿਲਾਫ ਮੁਹਿੰਮ ਸ਼ੁਰੂ ਕੀਤੀ ਜਾਂਦੀ ਹੈ ਔਰ ਉਸ ਤੋਂ ਬਾਅਦ ਕਈ ਵੱਡੇ ਐਕਸ਼ਨ ਹੁੰਦੇ ਨੇ, ਜਿਸ ਦਾ ਅਸਰ ਜਿਹੜਾ ਹੁਣ ਵੇਖਣ ਨੂੰ ਮਿਲ ਰਿਹਾ ਹੈ। ਅਸੀਂ ਸਰਕਾਰ ਦੀ ਗੱਲ ਕਰੀਏ, ਸਰਕਾਰ ਦੀ
ਪੰਜਾਬ ਦਾ ਕੋਈ ਵੀ ਗਰੀਬ ਪਰਿਵਾਰ ਦਾ ਬੱਚਾ ਹੁਣ ਚੰਗੀ ਸਿੱਖਿਆ ਲਈ ਵਾਂਝਾ ਨਹੀਂ ਰਹੇਗਾ। ਪੰਜਾਬ ਦੇ ਭਵਿੱਖ ਨੂੰ ਨਿਖਾਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਦੋ ਸਾਲ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਹੁਣ ਚੰਗੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਨਹੀਂ ਜਾਣਾ ਪੈ ਰਿਹਾ, ਬਲਕਿ ਸਰਕਾਰੀ ਸਕੂਲਾਂ 'ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ।
ਪ੍ਰਾਈਵੇਟ ਅਤੇ ਸ ਸਰਕਾਰੀ ਸਕੂਲ ਦੇ ਵਿੱਚ ਕਾਫੀ ਡਿਫਰੈਂਸ ਮੰਨਿਆ ਜਾਂਦਾ ਸੀ, ਬਟ ਹੁਣ ਆਪਾਂ ਜੇ ਕਹੀਏ, ਹੁਣ ਤਾਂ ਸਰਕਾਰੀ ਸਕੂਲ ਬਹੁਤ ਜ਼ਿਆਦਾ ਵਧੀਆ ਬਣ ਚੁੱਕਿਆ ਪ੍ਰਾਈਵੇਟ ਸਕੂਲ ਦੇ ਨਾਲੋਂ। ਸਰਕਾਰ ਨੇ ਜਿਹਦੇ ਵਿੱਚ ਹੁਣ ਕਾਫੀ ਵਧੀਆ ਇਨਫਰਾਸਟਰਕਚਰ ਵੀ ਦਿੱਤਾ, ਪ੍ਰੋਜੈਕਟਰ ਬੇਸ ਸਟੱਡੀ ਵੀ ਦਿੱਤੀ ਹੋਈ ਹੈ। ਇਹਨਾਂ ਟੀਚਰਸ ਦੀ ਮੈਥਡੋਲੋਜੀ ਬਹੁਤ ਵਧੀਆ ਹੈਗੀ ਹੈ ਇੱਥੇ ਦੇ।
ਜਦੋਂ ਮੈਨੂੰ ਮੇਰੇ ਪੇਰੈਂਟਸ ਨੇ ਇਸ ਗੌਰਮੈਂਟ ਸਕੂਲ ਦੇ ਵਿੱਚ ਪਾਇਆ ਤਾਂ ਉਦੋਂ ਮੈਨੂੰ ਵੀ ਸੀਗਾ ਕਿ ਉਹਨਾਂ ਨੇ ਮੈਨੂੰ ਪ੍ਰਾਈਵੇਟ ਸਕੂਲ ਵਿੱਚ ਕਿਉਂ ਨਹੀਂ ਪਾਇਆ। ਹੁਣ ਮੈਨੂੰ ਪਤਾ ਲੱਗ ਰਿਹਾ ਹੈ ਕਿ ਇਹ ਸਕੂਲ ਪ੍ਰਾਈਵੇਟ ਸਕੂਲਸ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਹੈਗਾ।
ਸੂਬੇ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ ਗਈ, ਜਿਸ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ, ਜਦੋਂ ਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ। ਇੰਨਾ ਹੀ ਨਹੀਂ, ਵਿਸ਼ੇਸ਼ ਟ੍ਰੇਨਿੰਗ ਸੈਮੀਨਾਰਾਂ ਲਈ ਪ੍ਰਿੰਸੀਪਲਾਂ ਨੂੰ ਵਿਦੇਸ਼ ਵੀ ਭੇਜਿਆ ਗਿਆ।
ਪਾਲਿਸੀਆਂ ਦੀ ਗੱਲ ਕਰੀਏ ਤੇ ਕਰਪਸ਼ਨ ਖਿਲਾਫ ਕਈ ਹੈਲਪਲਾਈਨ ਨੰਬਰ ਜਿਹੜੇ ਨੇ ਜਾਰੀ ਕੀਤੇ ਹੋਏ ਨੇ। ਕੈਬਨਿਟ ਮਿਨਿਸਟਰ Brahm Shankar Jimpa ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ, ਲੇਕਿਨ ਇੱਕ ਚੀਜ਼ ਵਿਖਾਉਣਾ ਚਾਹਾਂਗੇ। ਇਹਨਾਂ ਦਾ ਜਿਹੜਾ ਮੋਬਾਈਲ ਫੋਨ ਹੈ, ਉਸ ਮੋਬਾਈਲ ਫੋਨ ਦੇ ਬੈਕ ਦੇ ਉੱਪਰ ਇੱਕ ਨੰਬਰ ਲਿਖਿਆ ਹੋਇਆ ਹੈ, ਕੰਪਲੇਂਟ ਨੰਬਰ ਹੈ, ਯਾਨੀ ਅਗਰ ਕੋਈ ਵੀ ਤੁਹਾਡੇ ਤੋਂ ਕਰਪਸ਼ਨ ਦੇ ਤੌਰ ਤੇ ਕੋਈ ਪੈਸਾ ਮੰਗਦਾ ਹੈ, ਰਜਿਸਟਰੀਆਂ ਵੇਲੇ ਕਿਸੇ ਢੰਗ ਦਾ ਕੋਈ ਕਰਪਸ਼ਨ ਹੁੰਦੀ ਹੈ ਜਾਂ ਫਿਰ ਪਟਵਾਰਖਾਨੇ ਜਾ ਕੇ ਕੋਈ ਕਰਪਸ਼ਨ ਹੁੰਦੀ ਹੈ, ਤੇ ਇਨ ਨੰਬਰਾਂ ਦਾ ਇਸਤੇਮਾਲ ਕਰਕੇ ਤੁਸੀਂ ਉਸ ਖਿਲਾਫ ਸ਼ਿਕਾਇਤ ਕਰ ਸਕਦੇ ਹੋ ਔਰ ਉਸ ਦੇ ਉੱਪਰ ਤੁਰੰਤ ਐਕਸ਼ਨ ਹੋਏਗਾ। ਹਾਲਾਂਕਿ ਕਈ ਐਕਸ਼ਨ ਹੋਏ ਨੇ ਔਰ ਖੁਦ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਸੜਕਾਂ ਦੇ ਉੱਪਰ ਉਤਰੇ ਹੋਏ ਨੇ, ਖੁਦ ਦਫ਼ਤਰਾਂ ਦੇ ਵਿੱਚ ਜਾ ਕੇ ਅਚਨਚੇਤ ਚੈਕਿੰਗ ਕਰ ਰਹੇ ਨੇ ਤਾਂ ਕਿ ਕਰਪਸ਼ਨ ਜਿਹੜੀ ਹੈ ਉਸ ਨੂੰ ਪੂਰਨ ਤੌਰ ਤੇ ਖਤਮ ਕੀਤਾ ਜਾਏ। ਇਸ ਦਾ ਅਸਰ ਵੀ ਵਿਖਿਆ, ਜਿਹੜਾ ਮਾਲੀ ਮਹਿਕਮਾ ਪੰਜਾਬ ਦਾ, ਉਸ ਮਹਿਕਮੇ ਦੇ ਵਿੱਚ ਇਸ ਦਾ ਅਸਰ ਹੋਇਆ। ਮੰਤਰੀ ਜੀ, ਤੁਹਾਡੇ ਮਹਿਕਮੇ ਦੀ ਜੇਕਰ ਗੱਲ ਕਰੀਏ, ਕਹਿੰਦੇ ਕਰਪਸ਼ਨ ਖਤਮ ਹੋਣ ਤੋਂ ਬਾਅਦ ਅਸਰ ਵਿਖਣੇ ਸ਼ੁਰੂ ਹੋ ਗਏ, ਕਿੰਨਾ ਕੁ ਫਾਇਦਾ ਹੋਇਆ ਕਰਪਸ਼ਨ ਖਤਮ ਹੋਣ ਦਾ?
ਦੇਖੋ, ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਪੰਜਾਬ ਦੇ ਲੋਕਾਂ ਨੂੰ ਸਰਕਾਰ ਵੱਲੋਂ ਅਪੀਲ ਕਰਦਾ ਵੀ ਸਾਨੂੰ ਕਿਸੇ ਅਧਿਕਾਰੀ ਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ।
ਜੀ।
ਅਧਿਕਾਰੀ ਤਹਿਸੀਲਾਂ ਵਿੱਚ ਕਰਪਸ਼ਨ ਦੇ ਦੋ ਤਰ੍ਹਾਂ ਦੇ ਕਾਰਨ ਹੁੰਦੇ ਆ। ਜਦੋਂ ਤਾਂ ਅਸੀਂ ਰਜਿਸਟਰੀ ਕਰਾਉਂਦੇ ਹਾਂ, ਕਈ ਵਾਰੀ ਸਾਨੂੰ ਲੋਕ ਗਾਈਡ ਕਰਦੇ ਤੁਹਾਡਾ ਸਟੰਪ ਡਿਊਟੀ ਘੱਟ ਲਵਾਂਗੇ।
ਜੀ,
ਅਗਰ ਉਹ ਫੇਰ ਅਧਿਕਾਰੀ ਪੈਸੇ ਲੈਂਦਾ, ਉਹਦੇ 'ਚ ਸਰਕਾਰ ਦਾ ਕੋਈ ਕਸੂਰ ਨਹੀਂ। ਫਰਜ਼ ਕਰ ਲਓ ਤੁਹਾਨੂੰ ਅਧਿਕਾਰੀ ਕਿਤੇ ਤੁਹਾਡੀ ਪੰਜ ਲੱਖ ਰੁਪਏ ਸਟੰਪ ਡਿਊਟੀ ਲੱਗਣੀ ਹੈ, ਉਹ ਤੁਹਾਨੂੰ ਕਹੂਗਾ ਵੀ ਢਾਈ ਲੱਖ ਰੁਪਏ ਤੁਹਾਡਾ ਮੈਂ ਸਾਰਦਾ, ਤੁਸੀਂ ਢਾਈ ਲੱਖ ਸਰਕਾਰ ਨੂੰ ਕੱਲ੍ਹ ਹੀ ਦੇਣਾ, ਪੰਜਾਹ ਹਜ਼ਾਰ ਮੈਨੂੰ ਦੇ ਦਿਓ।
ਜੀ, ਬਿਲਕੁਲ ਜੀ।
ਉਹ ਤੁਹਾਨੂੰ ਥੱਲੇ ਜਿਹੜਾ ਲਿਖਣ ਵਾਲਾ ਜਾਂ ਪੜ੍ਹਨ ਵਾਲਾ ਜਾਂ ਕੋਈ ਵੀ ਤੁਹਾਡਾ ਵਿਚਲਾ ਬੰਦਾ ਜਾ ਕੇ ਇਹ ਗੱਲ ਕਹਿ ਸਕਦਾ, ਜਾਂ ਪ੍ਰਾਪਰਟੀ ਡੀਲਰ ਹੀ ਹੈ ਫਰਜ਼ ਕਰ ਲਓ, ਤੇ ਉਹਦੇ 'ਚ ਸਰਕਾਰ ਜ਼ਿੰਮੇਵਾਰ ਨਹੀਂ ਹੈ।
ਜੀ, ਜੀ,
ਅਗਰ ਆਪਾਂ ਸਟੰਪ ਡਿਊਟੀ ਪੂਰੀ ਕਰ ਰਹੇ ਹਾਂ, ਕਿਸੇ ਪੰਜਾਬ ਦੇ ਬੰਦੇ ਨੂੰ ਪੂਰੀ ਦੁਨੀਆ 'ਚ ਕਿਸੇ ਮੇਰੇ ਐਨ ਆਰ ਆਈ ਭਰਾ ਨੂੰ ਕਿਸੇ ਇੱਕ ਰੁਪਈਆ ਦੇਣ ਦੀ ਲੋੜ ਨਹੀਂ ਹੈ।
ਹੂੰ
ਉਹਨੂੰ ਤੰਗ ਪਰੇਸ਼ਾਨ ਕੋਈ ਅਧਿਕਾਰੀ ਪੰਜਾਬ ਦਾ ਕਰ ਨਹੀਂ ਸਕਦਾ।
ਜੀ,
ਮੁੱਖ ਮੰਤਰੀ ਜੀ ਦਾ ਸਖਤ ਆਦੇਸ਼ ਹੈ। ਇਸੇ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਮੈਂ ਪਹਿਲਾਂ ਦੱਸ ਕੇ ਹਟਿਆ ਵੀ ਤੁਸੀਂ ਗਰਾਊਂਡ ਤੇ ਜ਼ੀਰੋ ਦੀ ਗੱਲ ਕੀਤੀ ਹੈ, ਮੁੱਖ ਮੰਤਰੀ ਜੀ ਤਹਿਸੀਲ ਹੁਸ਼ਿਆਰਪੁਰ ਵਿਜ਼ਿਟ ਕੀਤੀ, ਜਿਹਦੀ ਇਨਫੋਰਮੇਸ਼ਨ ਮੈਨੂੰ ਨਹੀਂ ਪਤਾ, ਨਾ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਨੂੰ ਪਤਾ, ਨਾ ਹੁਸ਼ਿਆਰਪੁਰ ਦੇ ਕਿਸੇ ਬੰਦੇ ਨੂੰ ਪਤਾ ਕਿ ਮੁੱਖ ਮੰਤਰੀ ਨੇ ਤਹਿਸੀਲ ਵਿਜ਼ਿਟ ਕਰਨੀ ਆ। ਉਹਦਾ ਕਾਰਨ ਇਹ ਸੀ ਲੋਕਾਂ ਕੋਲ ਫੀਡਬੈਕ ਲਈ ਜਾਵੇ। ਇੱਦਾਂ ਹੀ ਹੁਣ ਰਾਜਪੁਰੇ ਤਹਿਸੀਲ ਕੀਤੀ ਗਈ। ਜਦੋਂ ਇਹ ਚੀਜ਼ਾਂ ਸਾਹਮਣੇ ਆਉਂਦੀਆਂ, ਪਬਲਿਕ ਦਾ ਜਿੱਥੇ ਉਤਸ਼ਾਹ ਵੱਧਦਾ, ਇੱਕ ਨਵੀਂ ਚੇਤਨਾ ਆਉਂਦੀ ਹੈ ਲੋਕਾਂ ਦੇ ਵਿੱਚ।
ਜੀ,
ਮੈਂ ਕਹਿ ਸਕਦਾ ਉਹ ਚੇਤਨਾ ਕਰਕੇ ਅੱਜ ਜਿਹੜਾ ਹੈ ਇਸ ਪਿਛਲੀ ਜੁਲਾਈ ਦੋ ਹਜ਼ਾਰ ਤੇਈ ਦੇ ਮੁਕਾਬਲੇ ਦੋ ਹਜ਼ਾਰ ਚੌਵੀ ਦੇ ਜੁਲਾਈ ਵਿੱਚ ਪਰ ਮੰਥ ਦੇ ਨਾਲ ਅਸੀਂ ਇਹਨੂੰ ਗਿਣਦੇ ਹਾਂ ਮਾਲੀਏ ਨੂੰ ਆਪਣੇ ਨੂੰ ਸਟੰਪ ਡਿਊਟੀ ਨੂੰ ਇਕਹੱਤਰ ਪਰਸੈਂਟ ਵਾਧਾ ਹੋਇਆ।
ਜੀ,
ਜੇ ਪਿਛਲੀ ਜੁਲਾਈ ਦੋ ਹਜ਼ਾਰ ਤੇਈ 'ਚ ਸਾਨੂੰ ਦੋ ਸੌ ਅਠਾਹਠ ਕਰੋੜ ਆਇਆ ਸੀ ਤੇ ਐਤਕੀ ਸਾਨੂੰ ਸਮਝ ਲਓ ਚਾਰ ਸੌ ਅਠਾਹਠ ਕਰੋੜ ਆਇਆ।
ਹੂੰ ਹੂੰ
ਤੋ ਇੱਕ ਵੱਡਾ ਵਾਧਾ ਆਇਆ ਮੈਂ ਕਹਿ ਸਕਦਾ।
ਜੀ, ਯਾਨੀ ਕਰਪਸ਼ਨ ਕਰਪਸ਼ਨ ਫ੍ਰੀ ਸਟੇਟ ਦਾ ਆ ਫਾਇਦਾ ਹੁੰਦਾ ਹੈ ਕਿ ਉਸ ਦਾ ਰੈਵਨਿਊ ਵੱਧਦਾ ਹੈ, ਰੋਜ਼ਗਾਰ ਦੇ ਅਵਸਰ ਇਸ ਦੇ ਨਾਲ ਵੱਧਦੇ ਨੇ, ਹੋਰ ਫੈਸਿਲਿਟੀ ਲੋਕਾਂ ਨੂੰ ਮਿਲਣੀ ਸ਼ੁਰੂ ਹੋ ਜਾਂਦੀ ਹੈ।
ਸੋ ਬਿਲਕੁਲ ਡੈਫੀਨੇਟਲੀ ਹੈ। ਤੁਸੀਂ ਇਹ ਸਰਕਾਰਾਂ ਕਿੱਦਾਂ ਫੇਲ ਰਹੀਆਂ? ਸੋਲਾਂ ਹਜ਼ਾਰ ਇਲੀਗਲ ਕਲੋਨੀਆਂ ਕਟਾਈਆਂ, ਕਟਾਉਣ ਵਾਲੇ ਕੌਣ ਸੀਗੇ?
ਜੀ
ਪੈਂਤੀ ਸਾਲ ਤੱਕ ਪਟਵਾਰੀਆਂ ਦੀ ਕੋਈ ਭਰਤੀ ਨਹੀਂ ਕੀਤੀ। ਇਹ ਸਰਕਾਰ ਨੇ ਢਾਈ ਸਾਲ ਦੇ ਵਿੱਚ, ਦੋ ਸਾਲ ਦਾ ਤਾਂ ਪਟਵਾਰੀ ਦਾ ਟ੍ਰੇਨਿੰਗ ਸੈਸ਼ਨ ਹੁੰਦਾ ਤੇ ਢਾਈ ਸਾਲ ਦਾ ਸਰਕਾਰ ਨੂੰ ਹੋਏ ਹਾਲੇ ਤੱਕ ਸਾਰੇ ਉਹਦੇ ਵਿੱਚ ਭਰਤੀ ਦੋ ਹਜ਼ਾਰ ਦੇ ਕਰੀਬ ਪਟਵਾਰੀਆਂ ਦੀ ਭਰਤੀ, ਉਹ 'ਚ ਮੈਨੂੰ ਸਤਾਰਾਂ ਅਠਾਰਾਂ ਸੌ ਦੇ ਕਰੀਬ ਪਟਵਾਰੀ ਬੱਚੇ ਨੌਜਵਾਨ ਜਾਇਆ, ਜਿੱਥੇ ਲੜਕੀਆਂ ਵੀ ਆ ਲੜਕੇ ਵੀ ਆ ਨੌਜਵਾਨ, ਜਿੱਥੇ ਉਹਨਾਂ ਨੂੰ ਰੋਜ਼ਗਾਰ ਮਿਲ ਗਿਆ ਉੱਥੇ ਲੋਕਾਂ ਦਾ।
ਜੀ,
ਅਗਰ ਇੰਨੇ ਚਿਰ ਤੋਂ ਪਾਪਰਾ ਐਕਟ ਇਹਨਾਂ ਨੇ ਅੱਜ ਤੱਕ ਉਹਦਾ ਕੋਈ ਸ਼ੋਧ ਨਹੀਂ ਕੀਤਾ ਸੀਗਾ ਉੱਨੀ ਸੌ ਪਚਾਨਵੇਂ ਤੋਂ ਲੈ ਕੇ, ਤਾਂ ਕਸੂਰਵਾਰ ਕੌਣ ਸੀ? ਢਾਈ ਸਾਲ ਦੀ ਸਰਕਾਰ ਕਿੱਦਾਂ ਹੋ ਸਕਦੀ ਹੈ? ਅਗਰ ਉੱਥੇ ਕੋਰਟ ਨੇ ਰੋਕ ਲਈ, ਲੋਕਾਂ ਨੂੰ ਕਲੋਨੀਆਂ ਕੱਟਦੀਆਂ ਗਈਆਂ, ਨਾ ਉੱਥੇ ਨਾ ਉੱਥੇ ਕਿਸੇ ਕੋਲ ਸੀਵਰ ਹੈ, ਨਾ ਉੱਥੇ ਕੋਈ ਸਟਰੀਟ ਲਾਈਟ ਹੈ, ਨਾ ਪਾਰਕ ਹੈ, ਠੀਕ ਹੈ ਨਾ ਜੀ, ਨਾ ਉੱਥੇ ਗਲੀਆਂ ਆ, ਨਾ ਰੋਡ ਹੈ।
ਹੂੰ
ਸੋ ਇਹ ਚੀਜ਼ਾਂ ਦਾ ਜ਼ਿੰਮੇਵਾਰ ਕੌਣ ਸੀ? ਢਾਈ ਸਾਲ ਦੀ ਸਰਕਾਰ ਤੋਂ। ਇਹ ਉਸ ਅਗਰ ਐਡਾ ਵੱਡਾ ਫੋੜਾ ਉਹਨੂੰ ਆਪਰੇਸ਼ਨ ਕਰਨ ਨੂੰ ਟਾਈਮ ਲੱਗਦਾ ਪਿਆ।
ਹੂੰ ਤੇ ਹੁਣ ਜਿਹੜਾ ਆਪਰੇਸ਼ਨ ਹੋਇਆ, ਸਕਸੈਸਫੁਲ ਹੋ ਗਿਆ ਆਪਰੇਸ਼ਨ?
ਹਾਂ, ਉਹਨੇ ਉਹ ਸਕਸੈਸਫੁਲ ਮੈਂ ਕਹਿ ਸਕਦਾ ਉਹ ਆਪਰੇਸ਼ਨ ਸਕਸੈਸਫੁਲੀ ਚੱਲ ਰਿਹਾ,
ਚੱਲ ਰਿਹਾ।
ਉਹ ਸਕਸੈਸਫੁਲ ਹੋ ਜਾਣਾ, ਉਹ ਹੰਡਰਡ ਪਰਸੈਂਟ ਅਚੀਵਮੈਂਟ ਤੇ ਵੀ ਪਹੁੰਚੇਗਾ ਆਉਣ ਵਾਲੇ ਟਾਈਮ ਨੂੰ।
ਜ਼ਖਮ ਰਹਿ ਗਿਆ ਜਾਂ ਹਜੇ ਫੋੜਾ ਹੀ ਬਰਕਰਾਰ ਹੈ?
ਨਹੀਂ, ਉਹ ਫੋੜੇ ਦਾ ਮਵਾਦ ਕੱਢਿਆ ਜਾ ਰਿਹਾ, ਮਵਾਦ ਕੱਢਿਆ ਜਾ ਰਿਹਾ।
ਮਵਾਦ ਕੱਢਿਆ
ਤੁਸੀਂ ਦੇਖੋ, ਇਹ ਬੜੇ ਚਿਰ ਦਾ ਮਵਾਦ ਭਰਿਆ ਸੀ ਇਹਦੇ ਵਿੱਚ, ਲੇਕਿਨ ਅਸੀਂ ਇਹਨੂੰ ਨੇਕ ਨੀਤੀ ਦੇ ਨਾਲ, ਇਮਾਨਦਾਰੀ ਨਾਲ ਇਹ ਤੇ ਵਰਕ ਕਰ ਰਹੇ ਹਾਂ, ਕਾਮਯਾਬ। ਕਦੀ ਕਿਸੇ ਨੇ ਜਨਮਾਲ ਅਦਾਲਤ ਸੁਣੀ ਸੀ ਲੱਗਦੀ ਹੋ? ਕਦੀ ਕਿਸੇ ਸਰਕਾਰ ਸੁਣੀ ਤਾਂ ਮੈਨੂੰ ਦੱਸੋ। ਜਲੰਧਰ ਦੇ ਵਿੱਚ ਮੁੱਖ ਮੰਤਰੀ ਦੇ ਆਦੇਸ਼ ਤੇ ਲਗਾਈ ਗਈ, ਲੁਧਿਆਣੇ 'ਚ ਲਗਾਈ ਗਈ, ਲੇਕਿਨ ਮੈਂ ਨਹੀਂ ਕਹਿੰਦਾ ਉਹਦਾ ਹੰਡਰਡ ਪਰਸੈਂਟ, ਲੋਕਾਂ ਨੂੰ ਵੀ ਅੱਗੇ ਆਉਣਾ ਪੈਣਾ।
ਜੀ।
ਜਨਤਾ ਦੇ ਸਹਿਯੋਗ ਤੋਂ ਬਿਨਾਂ ਇਹਨੂੰ ਕਿੱਦਾਂ ਖਤਮ ਕੀਤਾ ਜਾ ਸਕਦਾ? ਜੇ ਤੁਸੀਂ ਕਿਤੇ
ਲੇਕਿਨ ਜਨਤਾ ਵੀ ਕੀ ਕਰੇ ਮੰਤਰੀ ਜੀ? ਹੁਣ ਕਈ ਸ਼ਰਤਾਂ ਇਹੋ ਜਿਹੀਆਂ ਨੇ, ਰਜਿਸਟਰੀ ਕਰਾਉਣ ਜਾਓ ਅਸੀਂ ਰਜਿਸਟਰੀ ਕਰਾਉਣ ਗਏ, ਅਸੀਂ ਫਲੈਟ ਦੇ ਸਾਰੇ ਪੈਸੇ ਦੇਤੇ, ਬੁਕਿੰਗ ਦੇਤੀ, ਠੀਕ ਹੈ, ਬੈਂਕ ਤੋਂ ਲੋਨ ਹੋ ਗਿਆ, ਰਜਿਸਟਰੀ ਕਰਾਉਣ ਗਏ ਤੇ ਉਸ ਸਮਾਂ ਸਾਨੂੰ ਕਹਿ ਦਿੱਤਾ ਜਾਂਦਾ ਹੈ ਕਿ ਇਸ ਪ੍ਰਾਪਰਟੀ ਦੀ ਐਨ ਓ ਸੀ ਲੈ ਕੇ ਆਓ।
ਜੀ,
ਜਦੋਂ ਬਿਲਡਰ ਕੋਲ ਵਾਪਸ ਜਾਈਦਾ, ਬਿਲਡਰ ਕਹਿੰਦਾ ਜੀ ਐਨ ਓ ਸੀ ਤੇ ਚਾਰ ਮਹੀਨੇ ਲੱਗਣਗੇ। ਬੰਦਾ ਜਿਹੜਾ ਸਭ ਕੁਝ ਨਿਬੇੜ ਕੇ ਬੈਠਾ ਹੁੰਦਾ, ਜਿਹੜਾ ਆਸ ਕਰਦਾ ਬਈ ਅੱਜ ਮੇਰੀ ਰਜਿਸਟਰੀ ਹੋ ਜਾਏਗੀ, ਮਜਬੂਰਨ ਕੀ ਕਰੂਗਾ? ਪੈਸਾ ਦੇਣਾ ਹੀ ਪਊਗਾ ਜਦੋਂ ਉਸ ਤੋਂ ਪੈਸੇ ਮੰਗੇ ਜਾਂਦੇ ਨੇ। ਇਸ ਸ਼ਰਤ ਨੂੰ ਲੈ ਕੇ ਔਰ ਇਸ ਤਰ੍ਹਾਂ ਦੀ ਹੋਰ ਕਈ ਕੰਡੀਸ਼ਨਾਂ ਜਿਹੜੀਆਂ ਨੇ, ਉਸ ਨੂੰ ਸਰਲ ਕਰਨ ਨੂੰ ਲੈ ਕੇ ਤੁਹਾਡੀ ਸਰਕਾਰ ਕੀ ਐਕਸ਼ਨ ਲੈ ਰਹੀ ਹੈ?
ਦੇਖੋ, ਸਾਡੀ ਸਰਕਾਰ ਜਿਹੜੀ ਇਹਨੂੰ ਲੈ ਕੇ ਸੰਜੀਦਾ ਤੌਰ ਦੇ ਉੱਤੇ ਬਹੁਤ ਕੁਛ ਹੈ, ਲੇਕਿਨ ਮੈਨੂੰ ਇਹ ਇਹ ਸੀਗਾ ਵੀ ਇਹ ਜਿਹੜੀਆਂ ਚੀਜ਼ਾਂ ਸੀਗੀਆਂ, ਕਿਉਂਕਿ ਬੜੇ ਲੰਬੇ ਅਰਸੇ ਤੋਂ ਜਿਹੜਾ ਹੈਗਾ, ਲੇਕਿਨ ਜਿਹੜਾ ਹੁਣ ਤੁਰੰਤ ਕੋਈ ਬੰਦਾ ਰਜਿਸਟਰੀ ਕਰਾਉਣੀ ਚਾਹੁੰਦਾ, ਉਹਨੂੰ ਕੋਈ ਪਰੇਸ਼ਾਨੀ ਨਹੀਂ ਆ ਸਕਦੀ। ਅਗਰ ਉਹਨੂੰ ਪਰੇਸ਼ਾਨੀ ਆਉਂਦੀ, ਜਿਹੜਾ WhatsApp number ਹੈ, ਉਹਦੀ ਰਜਿਸਟਰੀ ਜਿਹਦਾ ਉਹਨੇ ਅਪਾਇੰਟਮੈਂਟ ਲਈ ਹੈ ਸਾਡੇ ਉਹਦੇ ਤੇ ਸਾਨੂੰ ਅਗਰ ਇਨਫੋਰਮ ਕਰੇਗਾ, ਉਸ ਇੱਕ ਦਿਨ ਵੀ ਰੁਕ ਸਕਦਾ ਬੰਦਾ।
ਜੀ,
ਜੇ ਆਪਾਂ ਕਰਪਸ਼ਨ ਨੂੰ ਤੁਹਾਡੇ ਸਹਿਯੋਗ ਤੋਂ ਬਿਨਾਂ ਕਿੱਦਾਂ ਖਤਮ ਹੋ ਸਕਦੀ, ਮੈਨੂੰ ਦੱਸੋ। ਉਹਦੇ ਲਈ ਤਾਂ ਸਾਨੂੰ ਕਿਸੇ ਨੂੰ ਅੱਗੇ ਆਉਣਾ ਹੀ ਪਏਗਾ। ਅਸੀਂ ਅੱਗੇ ਆ ਕੇ ਕੰਪਲੇਂਟ ਵੀ ਕਰਨੀ ਪਏਗੀ, ਸਾਨੂੰ ਕਿਸੇ ਨਾ ਕਿਸੇ ਨੂੰ ਆਪਣਾ ਅੱਗੇ ਛਾਤੀ ਕਰਨੀ ਪਏਗੀ ਆ ਕੇ। ਥੋੜਾ ਜਿਹਾ ਸਾਨੂੰ ਕਸ਼ਟ ਜ਼ਰੂਰ ਹੋਏਗਾ, ਲੇਕਿਨ ਅਸੀਂ ਉਹਨੂੰ ਨਿਬੇੜ ਦਿਆਂਗੇ ਫਿਰ।
ਮੰਤਰੀ ਜੀ, ਲੇਕਿਨ ਆਮ ਬੰਦਾ ਜਿਹੜਾ ਹੈ ਨਾ, ਸਿਸਟਮ ਨਾਲ ਪੰਗਾ ਨਹੀਂ ਲੈਣਾ ਚਾਹੁੰਦਾ। ਉਹ ਕਹਿੰਦਾ ਵੀ ਜੇ ਸਿਸਟਮ ਨਾਲ ਕਿਤੇ ਪੰਗਾ ਲੈ ਲਿਆ, ਕਿਤੇ ਆ ਰਜਿਸਟਰੀ ਵਾਲਾ ਕੰਮ ਜਿਹੜਾ ਅੱਧ ਵਿਚਾਲੇ ਹੀ ਨਾ ਰਹਿ ਜੇ।
ਨਾ, ਉਹ ਸਿਸਟਮ ਦਾ ਇਹ ਫਾਇਦਾ ਹੋਏਗਾ ਉਸ ਅਧਿਕਾਰੀ ਨੂੰ, ਅਗਰ ਉਹ ਬਿਲਕੁਲ ਉਹਦਾ ਕੰਮ ਠੀਕ, ਰਜਿਸਟਰੀ ਠੀਕ ਢੰਗ ਨਾਲ ਹੋ ਰਹੀ ਹੈ, ਉਹਦੇ ਪੂਰੀ ਸਟੰਪ ਡਿਊਟੀ ਲੱਗੀ ਹੈ, ਉਸ ਅਧਿਕਾਰੀ ਨੂੰ ਤੁਰੰਤ ਉੱਥੋਂ ਬਦਲਿਆ ਜਾਏਗਾ। ਪਹਿਲੀ ਗੱਲ ਤਾਂ ਇਹ ਹੈ, ਤਾਂ ਕਿ ਉਹ ਦੁਬਾਰਾ ਪਰੇਸ਼ਾਨ ਨਾ ਕਰ ਸਕੇ ਉਹਨੂੰ। ਉੱਥੇ ਬੈ ਸੀਟ ਤੇ ਬੈਠਾ ਤਾਂ ਪਰੇਸ਼ਾਨ ਕਰੇਗਾ ਨਾ ਜੀ। ਨਵਾਂ ਅਧਿਕਾਰੀ ਆਏਗਾ, ਬਿਲਕੁਲ ਆਏਗਾ।
ਨਵਾਂ ਅਧਿਕਾਰੀ ਆਏਗਾ,
ਔਰ ਅਗਰ ਉਹਦੀ ਰਿਟਨ ਕੰਪਲੇਂਟ ਹੈ, ਐਫੀਡੇਵਿਟ ਹੈ, ਔਰ ਜਾਂ ਉਹਦਾ ਕੋਈ ਗਵਾਹ ਆ ਬਕਾਇਦਾ ਨਾਲ ਵੀ ਨਹੀਂ ਜੀ ਇਹਨੇ ਤੰਗ ਪਰੇਸ਼ਾਨ ਕੀਤਾ, ਐਫੀਡੇਵਿਟ ਦੇਗਾ, ਔਰ ਲੇਕਿਨ ਠੀਕ ਹੋਣਾ ਚਾਹੀਦਾ। ਦੇਖੋ, ਕਈ ਵਾਰੀ ਕੰਪਲੇਂਟਾਂ ਵੀ ਗਲਤ ਹੁੰਦੀਆਂ ਕਈ ਵਾਰੀ ਲੋਕ ਜਿਹੜੇ ਜਿਹੜੇ ਕੀ ਕਹਿੰਦੇ ਆਪਾਂ ਕਹਿ ਸਕਦੇ ਜਿਹੜੇ ਇਸ ਬਿਜ਼ਨਸ ਹੁੰਦੇ ਆ, ਉਹ ਵੀ ਕਈ ਵਾਰੀ ਅਧਿਕਾਰੀ ਉਹਨਾਂ ਨੂੰ ਪਸੰਦ ਨਹੀਂ ਹੁੰਦਾ ਤਾਂ ਵੀ ਕੰਪਲੀਟ ਕਰ ਦਿੰਦੇ ਲੋਕ।
ਜੀ।
ਸਾਨੂੰ ਤਾਂ ਸਾਨੂੰ ਜੈਨੂਇਨ ਕੰਪਲੇਂਟ ਹੋਏਗੀ ਤਾਂ ਹੰਡਰਡ ਪਰਸੈਂਟ ਉਹਦੇ ਖਿਲਾਫ ਕਾਰਵਾਈ ਹੋਏਗੀ।
ਜੈਨੂਇਨ ਕੰਪਲੇਂਟ ਹੋਏਗੀ। ਕਿਆ ਡਿਸਮਿਸ ਕੀਤਾ ਜਾ ਸਕਦਾ?
ਮੈਂ ਸਸਪੈਂਡ ਕੀਤਾ ਜਾ ਸਕਦਾ, ਤੁਰੰਤ ਸਸਪੈਂਡ ਕੀਤਾ ਜਾ ਸਕਦਾ। ਅਗਰ ਬਹੁਤ ਵਾਕਿਆ ਮਾੜਾ ਹੈ ਤਾਂ ਫਿਰ ਤਾਂ ਡਿਸਮਿਸ ਤਾਂ ਸਰਕਾਰ ਕਰ ਸਕਦੀ ਹੈ, ਉਹ 'ਚ ਕੀ ਗੱਲ ਹੈ?
ਯਾਨੀ ਇਸ ਤਰ੍ਹਾਂ ਦੀ ਪਾਲਿਸੀ ਲੈ ਕੇ ਤੁਸੀਂ ਚੱਲ ਰਹੇ ਹੋ?
ਬਿਲਕੁਲ ਚੱਲ ਰਹੇ ਹਾਂ। ਔਰ ਤੁਸੀਂ ਦਸ ਤੋਂ ਜ਼ਿਆਦਾ ਅਸੀਂ ਤਹਿਸੀਲਦਾਰ ਸਸਪੈਂਡ ਕੀਤੇ ਸੀ ਉਸ ਵੇਲੇ, ਅਧਿਕਾਰੀ ਸਸਪੈਂਡ ਕੀਤੇ ਤਾਂ ਕਿ ਬਾਕੀ ਸੁਧਰਨ।
ਜੀ।
ਔਰ ਉਹਦਾ ਫਰਕ ਦੇਖਣ ਦੇ ਆਇਆ। ਲੇਕਿਨ ਇੱਕ ਕਾਰਨ ਜਿਹੜੀ ਤੁਸੀਂ ਕਿਹਾ, ਉਹ ਹੋ ਸਕਦਾ ਜਦੋਂ ਅਸੀਂ ਸਟੰਪ ਡਿਊਟੀ ਦੀ ਆਪ ਬਚਤ ਕਰਨਾ ਚਾਹੁੰਦੇ ਹਾਂ, ਜਾਂ ਮੈਂ ਕਹਿ ਸਕਦਾ ਚੋਰੀ ਕਰਨਾ ਚਾਹੁੰਦੇ ਹਾਂ।
ਜੀ।
ਜੇ ਅਸੀਂ ਕਹਿੰਦੇ ਸਾਡਾ ਢਾਈ ਲੱਖ ਸਰ ਜਾਵੇ, ਅਸੀਂ ਪੰਜ ਲੱਖ ਨਹੀਂ ਦੇਣਾ, ਤੇ ਫਿਰ ਉਹ ਜਿਹੜਾ ਹੈ ਉਹ ਕਰਪਸ਼ਨ ਨਹੀਂ ਕਹੀ ਜਾ ਸਕਦੀ ਉਹਨੂੰ। ਉਹ ਤਾਂ ਫਿਰ ਅਸੀਂ ਸੌਦੇਬਾਜ਼ੀ ਕਰਦੇ ਹਾਂ। ਉਸ ਚੀਜ਼ ਨੂੰ ਛੱਡ ਕੇ ਅਗਰ ਤੁਹਾਨੂੰ ਕੋਈ ਅਧਿਕਾਰੀ ਹੈ ਤੰਗ ਪਰੇਸ਼ਾਨ ਹੈ, ਜਿਹੜਾ ਨੰਬਰ ਤੁਸੀਂ ਦਿਖਾਇਆ ਸਟਾਰਟਿੰਗ ਤੇ, ਇਹਦੇ ਤੇ ਜ਼ਰੂਰ ਰਿਟਨ ਕੰਪਲੇਂਟ ਪਾਉਣ।
ਜੀ ਜੀ
ਮੈਂ ਲੋਕਾਂ ਨੂੰ ਕਹਿੰਦਾ ਉਹਨੂੰ ਇੱਕੀ ਦਿਨ ਦੇ ਵਿੱਚ ਤੁਰੰਤ ਜਵਾਬ ਦਿੱਤਾ ਜਾਏ।
ਜੀ। ਇੱਕ ਕਲੈਕਟਰ ਰੇਟਸ ਵੀ ਵੱਡਾ ਮਸਲਾ ਬਣਿਆ ਕਿ ਸਰਕਾਰ ਨੇ ਕਲੈਕਟਰ ਰੇਟਸ ਜਿਹੜੇ ਨੇ ਉਹ ਵਧਾਤੇ ਔਰ ਹੁਣ ਜਿਹੜਾ ਕੋਈ ਰਜਿਸਟਰੀ ਕਰਾਉਣ ਜਾਏਗਾ ਉਸ ਦੀ ਜੇਬ ਤੇ ਸਿੱਧਾ ਇਸ ਦਾ ਅਸਰ ਪਏਗਾ।
ਬਿਲਕੁਲ ਜੇਬ ਤੇ ਅਸਰ ਨਹੀਂ ਪਏਗਾ। ਕਲੈਕਟਰੇਟ ਇੱਕ ਐਸੀ ਜਿਹੀ ਚੀਜ਼ ਹੈ, ਤੁਹਾਡੀ ਪ੍ਰਾਪਰਟੀ ਦੀ ਐਪਰੀਸੀਏਸ਼ਨ ਹੈ।
ਜੀ।
ਤੁਹਾਡੇ ਏਰੀਆ ਦਾ ਕਲੈਕਟਰੇਟ ਹੈਗਾ ਫਰਜ਼ ਕਰ ਲਓ ਕਿਤੇ ਦਸ ਹਜ਼ਾਰ ਰੁਪਈਆ ਗਜ ਦਾ, ਤੇ ਜਦੋਂ ਪੰਦਰਾਂ ਹਜ਼ਾਰ ਰੁਪਈਆ ਗਜ਼ ਹੋਇਆ, ਇਹਦਾ ਮਤਲਬ ਹੈ ਪ੍ਰਾਪਰਟੀ ਬਹੁਤ ਪ੍ਰੋਸਪੈਰਿਟੀ ਵਾਲੀ ਹੈ।
ਜੀ ਜੀ। ਹੂੰ
ਦੇਖੋ ਉਹਦਾ ਕਾਰਨ ਕੀ ਹੈ, ਮੈਨੂੰ ਦੱਸ ਦਿੰਦਾ। ਫਰਜ਼ ਕਰ ਲਓ ਕਿਸੇ ਮਾਰਕੀਟ ਰੇਟ ਜਿਹੜਾ ਹੁੰਦਾ, ਕਿਤੇ ਤੁਹਾਨੂੰ ਤੁਸੀਂ ਡੀਲਰ ਕੋਲ ਖਰੀਦਣ ਜਾਂਦੇ ਹੋ, ਕਹਿੰਦਾ ਜੀ ਇੱਥੇ ਪੰਦਰਾਂ ਹਜ਼ਾਰ ਰੁਪਈਆ ਗਜ਼ ਰੇਟ ਹੈ, ਵੀ ਪੰਦਰਾਂ ਹਜ਼ਾਰ ਗਜ਼ ਦੇ ਹਿਸਾਬ ਨਾਲ ਤੁਹਾਨੂੰ ਮੈਂ ਜਗ੍ਹਾ ਦੇਣੀ ਹੈ ਜੀ, ਤੁਸੀਂ ਸੌਦਾ ਕਰਾ ਦਿੰਦਾ ਮੈਂ ਤੁਹਾਡਾ, ਤੇ ਉਹ ਕਲੈਕਟਰ ਰੇਟ ਹੁੰਦਾ ਉੱਥੇ ਚਾਰ ਹਜ਼ਾਰ ਰੁਪਈਆ।
ਜੀ, ਹੂੰ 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 ਜੀ ਜੀ। ਹੂੰ
ਇਹਦਾ ਮਤਲਬ ਕੀ ਹੈ ਵੀ ਜਿਹੜਾ ਵਿਚਲਾ ਡਿਫਰੈਂਸ ਹੈ ਉਹ ਕੱਲ੍ਹ ਨੂੰ ਤੁਹਾਡੇ ਆੜੇ ਆਣਾ, ਉਹਦੀ ਐਪਰੀਸੀਏਸ਼ਨ ਨਹੀਂ ਹੋਣੀ ਪ੍ਰਾਪਰਟੀ ਤੁਹਾਡੀ ਦੀ।
ਜੀ, ਹੂੰ ਹੂੰ
ਉਹ ਕੋਈ ਸਰਕਾਰ ਕਿਸੇ ਦੀ ਜੇਬ ਤੇ ਬੋਝ ਪਾਉਣਾ ਨਹੀਂ ਚਾਹੁੰਦੀ, ਸਰਕਾਰ ਉਹਨੂੰ ਬੈਲੈਂਸ ਕਰਨਾ ਚਾਹੁੰਦੀ ਹੈ।
ਜੀ
ਸਰਕਾਰ ਚਾਹੁੰਦੀ ਹੈ ਜੇ ਪੰਦਰਾਂ ਹਜ਼ਾਰ ਰੁਪਈਆ ਉੱਥੇ ਮਾਰਕੀਟ ਦਾ ਤੁਹਾਡੇ ਕੋਲ ਮੰਗਦਾ ਪਿਆ, ਤੇ ਘੱਟ ਤੋਂ ਘੱਟ ਤੁਹਾਡਾ ਕਲੈਕਟਰ ਰੇਟ ਜਿਹੜਾ ਉੱਥੇ ਅੱਠ ਹਜ਼ਾਰ ਰੁਪਈਆ ਚਾਹੀਦਾ, ਸੱਤ ਹਜ਼ਾਰ ਰੁਪਈਆ ਚਾਹੀਦਾ।
ਹੂੰ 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 ਜੀ
ਉਹਦਾ ਫਾਇਦਾ ਕਿਹਨੂੰ ਆ?
ਹੂੰ
ਆਉਣ ਵਾਲੇ ਟਾਈਮ ਨੂੰ ਜਿਸ ਕਰਕੇ ਤੁਸੀਂ ਪ੍ਰਾਪਰਟੀ ਸੇਵਿੰਗ ਕਰਕੇ ਖਰੀਦਣ ਲੱਗਿਆ, ਉਹ ਤੁਹਾਡੇ ਕੰਮ ਆਏਗੀ, ਉਹ ਪੈਸਾ ਤੁਹਾਡੇ ਤੁਹਾਡਾ ਵਾਈਟ ਮਨੀ ਵੀ ਆਉਣ ਵਾਲੇ ਟਾਈਮ 'ਚ ਬਣੇਗੀ।
ਹੂੰ ਜੀ।
ਇਸ ਕਰਕੇ ਸਰਕਾਰ ਉਸ
ਹੂੰ ਕਿੰਨਾ ਇਜ਼ਾਫਾ ਕਿੰਨਾ ਇਜ਼ਾਫਾ ਹੋਇਆ?
ਨਹੀਂ, ਉਹ ਜਿਹੜਾ ਹੈਗਾ ਉਹ ਹਰੇਕ ਜ਼ਿਲ੍ਹੇ 'ਚ ਉਹ ਹਰ ਵਾਰ ਨਹੀਂ ਹੁੰਦਾ।
ਹਰ ਵਾਰ ਨੂੰ।
ਉਹ ਡਿਪਟੀ ਕਮਿਸ਼ਨਰ ਰਿਵਿਊ ਕਰਦੇ ਜਾ ਕੇ ਸਾਲ ਬਾਅਦ, ਦੋ ਸਾਲ ਬਾਅਦ, ਜਦੋਂ ਦੇਖਦੇ ਆ ਵੀ ਪਤਾ ਲੱਗਦਾ ਮਾਰਕੀਟ 'ਚ ਇੱਥੇ ਬਹੁਤ ਜ਼ਿਆਦਾ ਰੇਟ ਹੈ ਤੇ ਲੇਕਿਨ ਕਲੈਕਟਰ ਰੇਟ ਬਹੁਤ ਥੋੜ੍ਹਾ ਹੈ, ਉਹਨੂੰ ਫਿਰ ਉਹ ਰੈਵਨਿਊ ਡਿਪਾਰਟਮੈਂਟ ਦਾ ਜ਼ਿਲ੍ਹੇ ਲੈਵਲ ਦੇ ਉੱਤੇ ਡਿਪਟੀ ਕਮਿਸ਼ਨਰ ਦੀ ਆਪਣੇ ਅਧਿਕਾਰੀਆਂ ਨਾਲ ਲੈ ਕੇ ਉਹਦਾ ਫੈਸਲਾ ਕਰਦਾ ਔਰ ਸਰਕਾਰ ਨੂੰ ਦੱਸਦਾ।
ਹੂੰ ਜੀ ਹੂੰ ਹੂੰ ਹੂੰ
ਸਰਕਾਰ ਉਹਨੂੰ ਫਿਰ ਉਹ ਡਿਪਟੀ ਕਮਿਸ਼ਨਰ ਰਿਪੋਰਟ ਨੂੰ ਵੀ ਚੈੱਕ ਕਰਦੀ ਹੈ।
ਹੂੰ
ਫਰਜ਼ ਕਰ ਲਓ ਉੱਥੇ ਐਕਚੁਅਲ ਰੇਟ ਉਹ ਲੱਗਦਾ ਵੀ ਕਲੈਕਟਰ ਰੇਟ ਜ਼ਿਆਦਾ ਹੋ ਗਿਆ, ਲੇਕਿਨ ਐਕਚੁਅਲ ਰੇਟ ਘੱਟ ਆ, ਫਿਰ ਸਰਕਾਰ ਉਹਨੂੰ ਰਿਵਿਊ ਕਰਦੀ ਆ।
ਹੂੰ ਹੂੰ
ਨਹੀਂ ਤਾਂ ਕਲੈਕਟਰ ਰੇਟ ਦਾ ਵਧਣਾ ਤੁਹਾਡੀ ਪ੍ਰਾਪਰਟੀ ਦੀ ਐਪਰੀਸੀਏਸ਼ਨ ਮੰਨੀ ਜਾਂਦੀ ਹੈ।
ਐਪਰੀਸੀਏਸ਼ਨ ਤੇ ਹੋਗੀ, ਲੇਕਿਨ ਜਦੋਂ ਰਜਿਸਟਰੀ ਕਰਾਉਣ ਜਾਊਗਾ ਟੈਕਸ ਵੀ ਵਧੂਗਾ ਇਸ ਦੇ ਨਾਲ।
ਮੈਨੂੰ ਇੱਕ ਮਿੰਟ ਠਹਿਰ ਜਾਓ, ਜੇ ਤੁਹਾਡਾ ਥੋੜ੍ਹਾ ਜਿਹਾ ਟੈਕਸ ਵਧੂਗਾ ਤਾਂ ਫਾਇਦਾ ਕਿਹਨੂੰ ਹੋਊਗਾ? ਐਪਰੀਸੀਏਸ਼ਨ ਵੀ ਤਾਂ ਹੋਊਗੀ ਪ੍ਰਾਪਰਟੀ 'ਚ।
ਜੀ।
ਫਰਜ਼ ਕਰ ਲਓ ਅੱਜ ਤੀਹ ਹਜ਼ਾਰ ਪੰਦਰਾਂ ਹਜ਼ਾਰ ਦੀ ਉਹਦੀ ਫੀਸ ਸੀਗੀ, ਤੇ ਕੱਲ੍ਹ ਨੂੰ ਜਦੋਂ ਪੱਚੀ ਹਜ਼ਾਰ ਤੀਹ ਹਜ਼ਾਰ ਨੂੰ ਵਿਕਣੀ ਹੋਵੇ ਤਾਂ ਤੁਹਾਡੀ ਵਿਕਣੀ ਹੈ, ਉਹਦਾ ਵਾਧਾ ਵੀ ਤੁਹਾਨੂੰ ਮਿਲਣਾ,
ਹਾਂ ਹਾਂ ਯਾਨੀ ਯਾਨੀ ਜੇ ਪ੍ਰਾਪਰਟੀ ਦੀ ਕੀਮਤਾਂ ਵਧਣਗੀਆਂ ਤੇ ਫਿਰ ਟੈਕਸ ਦੇ ਵਿੱਚ ਤੇ ਇਜ਼ਾਫਾ ਹੋਏਗਾ, ਲੇਕਿਨ ਫਾਇਦਾ ਲੋਕਾਂ ਨੂੰ ਹੁੰਦਾ ਨਜ਼ਰ ਆਏਗਾ, ਖਰੀਦਣ ਵਾਲੇ ਨੂੰ ਵੀ ਔਰ ਵੇਚਣ ਵਾਲੇ ਨੂੰ ਵੀ।
ਉਹਦਾ ਖਰੀਦਣ ਵਾਲੇ ਨੂੰ ਵੀ ਹੋਏਗਾ।
ਕੁਝ ਇਸ ਤਰ੍ਹਾਂ ਦਾ ਸਿਸਟਮ ਬਣਦਾ ਹੋਇਆ ਨਜ਼ਰ ਆਏਗਾ। ਔਰ ਓਵਰਆਲ ਜਿਸ ਢੰਗ ਦੇ ਨਾਲ ਸਰਕਾਰ ਦੀ ਜਿਹੜੀ ਪਾਲਿਸੀ ਹੈ, ਜਿਸ ਪਾਲਿਸੀ ਦੇ ਤਹਿਤ ਸਰਕਾਰ ਕੰਮ ਕਰਦੀ ਨਜ਼ਰ ਆ ਰਹੀ ਹੈ, ਉਸ ਦੇ ਨਤੀਜੇ ਜਿਹੜੇ ਨੇ ਨਿਕਲਣੇ ਸ਼ੁਰੂ ਹੋ ਚੁੱਕੇ ਨੇ। ਇਸ ਵਾਰ ਦੇ ਜੇਕਰ ਰੈਵਨਿਊ ਦੀ ਗੱਲ ਕਰੀਏ ਇਹਨਾਂ ਦੇ ਮਹਿਕਮੇ ਦੀ, ਇਕਹੱਤਰ ਫੀਸਦੀ ਦਾ ਉਸ ਦੇ ਵਿੱਚ ਕਲੈਕਸ਼ਨ ਹੋਈ ਹੈ। ਪਿਛਲੀ ਵਾਰ ਦੇ ਮੁਕਾਬਲੇ ਡਬਲ ਇਸ ਨੂੰ ਕਹਿ ਸਕਦੇ ਹਾਂ। ਹਾਲਾਂਕਿ ਵੇਖਣ ਵਾਲੀ ਗੱਲ ਰਹੇਗੀ ਕਿ ਜਿਹੜੇ ਹੁਣ ਹੈ ਗਰਾਊਂਡ ਲੈਵਲ ਤੇ ਉਪਰਾਲੇ ਹੋਰ ਹੋ ਰਹੇ ਨੇ ਔਰ ਮੁੱਖ ਮੰਤਰੀ ਸਾਹਿਬ ਜਿਹੜੇ ਨੇ, ਮੰਤਰੀ ਜਿਹੜੇ ਨੇ, ਖੁਦ ਗਰਾਊਂਡ ਤੇ ਜਾ ਕੇ ਲੋਕਾਂ ਦੀ ਸਮੱਸਿਆਵਾਂ ਸੁਣ ਰਹੇ ਨੇ, ਇਸ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੀ ਅਸਰ ਵੇਖਣ ਨੂੰ ਮਿਲਦਾ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।